ਇੱਥੇ ਤੇ ਉਹਨੂੰ ਪ੍ਰਵਾਨਗੀ ਮਿਲਦੀ ਹੈ। ਨੰਦ ਲਾਲ ਵਰਗਾ kathawachak ਕੋਈ ਨਹੀਂ ਸੀ। ਆਪ ਸਭ ਨੂੰ ਪਤਾ ਏ, ਜਿੱਦਣ ਉਹ ਅਨੰਦਪੁਰ ਆਇਆ ਸੀ ਤੇ ਉਹਨੂੰ ਸੇਵਾ ਕਿੱਥੇ ਦਿੱਤੀ ਗੁਰੂ ਗੋਬਿੰਦ ਸਿੰਘ ਨੇ? ਕਹਿੰਦਾ ਦਿਲ ਲੈ ਲਓ ਦਿਲ। ਉਹਨੂੰ ਕਿਸੇ ਨੇ ਸਮਝਾਇਆ ਸੀ ਵੀ ਗੁਰੂ ਗੋਬਿੰਦ ਸਿੰਘ ਦਿਲਾਂ ਦਾ ਵਪਾਰੀ ਹੈ। ਗੱਜ ਕੇ ਆਖੋ ਸਤਨਾਮ। ਨਾ ਉਹ ਹਾਥੀ ਘੋੜੇ ਸੋਨਾ ਚਾਂਦੀ ਪੈਸੇ ਨਹੀਂ, ਉਹ ਦਿਲਾਂ ਦਾ ਵਪਾਰੀ ਹੈ। ਉਹਨੇ ਆ ਕੇ ਆਖਿਆ ਹੀ ਇਦਾਂ, ਕਹਿੰਦਾ ਅੱਧੀ ਰਾਤੀ ਯਾਰ ਦੇ ਬੇਲੇ ਮੈਂ ਦਿਲ ਵੇਚਣ ਚੱਲਿਆ ਆ। ਕਹਿੰਦੇ ਦਿਲ ਲੈ ਲਓ ਦਿਲ। ਤੇ ਗੁਰੂ ਗੋਬਿੰਦ ਸਿੰਘ ਹਜ਼ੂਰ ਪਾਤਸ਼ਾਹ ਹੱਸ ਕੇ ਕਹਿੰਦੇ ਕੀ ਲਾਇਆ ਈ ਰੇਟ? ਕਹਿੰਦਾ ਮਹਾਰਾਜ ਮਿਹਰ ਦੀ ਨਜ਼ਰ ਕਰ ਦਿਓ, ਮਿਹਰ ਦੀ। ਬੋਲੋ ਸਤਨਾਮ ਸ੍ਰੀ। ਮਿਹਰ 'ਚ ਪਤਾ ਕੀ ਹੁੰਦਾ? ਜਦੋਂ ਡਾਕਟਰ ਜਵਾਬ ਦੇ ਦਿੰਦਾ ਇਹ ਬੰਦਾ ਮਰ ਜਾਣਾ ਏ, ਤੇ ਗੁਰੂ ਮਿਹਰ ਕਰਦਾ ਏ ਤੇ ਉਹ ਸੌ ਸਾਲ ਜੀਂਦਾ। ਹੁਣ ਤੁਸੀਂ ਪੜ੍ਹਾਈ ਕਰਨ ਵਾਲੇ ਆਪਣੇ ਵਿਸ਼ੇ ਵਾਲੇ ਬੈਠੇ ਹੋਣਗੇ, ਬਹੁਤ ਵੱਡੀਆਂ ਡਿਗਰੀਆਂ। ਹੁਣ ਜਿਹੜਾ ਪ੍ਰੇਮਾ ਕੋਹੜੀ ਸੀ ਉਹਨੂੰ ਵੈਦਾਂ ਨੇ ਕਹਿਤਾ ਸੀ ਵੀ ਇਹਨੇ ਮਰ ਜਾਣਾ ਏ, ਇਹਨੂੰ ਇਦਾਂ ਦਾ ਕੋਹੜ ਹੋਇਆ ਵੀ ਜਿਹੜਾ ਲਾਗੇ ਜਾਊਗਾ ਉਹ ਵੀ ਮਾਰਿਆ ਜਾਊ। ਉਹਨੂੰ ਘਰੋਂ ਬਾਹਰ ਕੱਢ ਦਿੱਤਾ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ। ਛੱਡ ਗਏ ਸਾਰੇ। ਸਭੋ ਭੱਜੈ ਆਸਰਾ ਚੁੱਕੈ ਸਭ ਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੈ ਨਾ ਤਤੀ। ਉਹ ਤੇ ਸੰਗਤ ਇਦਾਂ ਆਈ ਤੁਹਾਡੇ ਵਾਂਗੂ ਤੇ ਉਹਨੂੰ ਵੀ ਨਾਲ ਲੈ ਆਏ। ਤੇ ਜਿਹਨੂੰ ਵੈਦਾਂ ਨੇ ਆਖਿਆ ਸੀ ਤੂੰ ਮਰ ਜਾਣਾ ਏ, ਐਸ ਗੋਇੰਦਵਾਲ ਦੀ ਧਰਤੀ ਤੇ ਉਹਨੂੰ ਮੰਜੀ ਬਖਸ਼ਿਸ਼ ਹੋਈ, ਮੰਜੀ ਆਖੋ ਸਤਨਾਮ, ਜਿਹਦੇ ਤੋਂ ਕਈਆਂ ਦਾ ਭਲਾ ਹੋਇਆ। ਸੋ ਨੰਦ ਲਾਲ ਕਹਿੰਦਾ ਬਾਬਾ ਦਿਲ ਲੈ ਲੈ। ਮੇਰੇ ਪਾਤਸ਼ਾਹ ਕਹਿੰਦੇ ਦਿਲ ਲੈ ਲਾਂਗੇ ਪਰ ਤੇਰਾ ਦਿਲ ਗੰਦਾ ਏ। ਆਖੋ ਵਾਹਿਗੁਰੂ। ਤੇਰੇ ਦਿਲ 'ਚ ਥੋੜਾ ਜਿਹਾ ਨੁਕਸ ਹੈ। ਮਹਾਰਾਜ ਕੀ ਨੁਕਸ ਹੈ? ਕਹਿੰਦੇ ਤੇਰੇ 'ਚ ਹਉਮੈ ਆ ਪੁੱਤ ਵੇ, ਤੂੰ ਦਿੱਲੀ ਦਰਬਾਰ ਤੋਂ ਆਇਆ ਏ, ਜਿਸ ਦਿੱਲੀ ਨਾਲ ਅੱਜ ਵੀ ਸਾਡੀ ਬਣਦੀ ਨਹੀਂ। ਆਖੋ ਵਾਹਿਗੁਰੂ, ਬੋਲੋ ਸਤਨਾਮ। ਉੱਥੇ ਜਿਹੜਾ ਵੀ ਬਹਿੰਦਾ ਨਾ ਸਾਡੇ ਨਾਲ ਨਹੀਂ ਬਣਦੀ, ਕਿਉਂਕਿ ਸਭ ਤੋਂ ਪਹਿਲੀ ਜੇਲ੍ਹ ਕੱਟੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ। ਬੋਲੋ ਸਤਨਾਮ। ਦੂਜੀ ਜੇਲ੍ਹ ਕੱਟੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਤੀਜੀ ਵਾਰੀ ਜੇਲ੍ਹ ਗਏ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਚੌਥੀ ਵਾਰੀ ਜੇਲ੍ਹ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਗਏ। ਪੰਜਵੀਂ ਵਾਰੀ ਜੇਲ੍ਹ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਗਏ। ਔਰ ਇਸ ਵੇਲੇ ਵੀ ਉਸੇ ਜੇਲ੍ਹ 'ਚ ਆਪਾਂ ਬੈਠੇ ਐ, ਕੋਈ ਫਰਕ ਤੇ ਨਹੀਂ ਲੱਗਦਾ? ਆਖੋ ਸਤਨਾਮ ਸ੍ਰੀ। ਕਦੇ ਗੌਰ ਕਰਿਓ ਗੁਰਮੁਖੋ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਗੁਰੂ ਨਾਨਕ ਸਾਹਿਬ ਬਾਬੇ ਤੇ ਬਾਬਰ ਕੇ, ਉਸ ਵੇਲੇ ਦਿੱਲੀ ਦਰਬਾਰ ਚੋਂ ਆਇਆ ਏ ਨੰਦ ਲਾਲ, ਤੇ ਨੰਦ ਲਾਲ ਦੇ ਅੰਦਰ ਹਉਮੈ ਸੀ ਕਿ ਮੈਂ ਵਿਦਵਾਨ ਹੈ, ਮੈਨੂੰ ਗਿਆਨ ਬਹੁਤ ਜ਼ਿਆਦਾ ਏ, ਤੇ ਗੁਰੂ ਗੋਬਿੰਦ ਸਿੰਘ ਸਟੇਜ ਤੇ ਬਿਠਾਉਣਗੇ, ਸਰੋਪਾ ਦੇ ਦੇਣਗੇ। ਪਰ ਹਜ਼ੂਰ ਨੇ ਅੰਦਰ ਪੜ੍ਹ ਲਿਆ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਮੈਲੇ ਤਿਨੀ ਜਨਮ ਜੂਐ। ਮਹਾਰਾਜ ਕਹਿੰਦੇ ਨੰਦ ਲਾਲ ਤੇਰਾ ਦਿਲ ਤੇ ਲੈ ਲਈਏ, ਪਰ gurbani ਕਹਿੰਦੀ ਹਉਮੈ ਨਾਵੈ ਨਾਲ ਵਿਰੋਧ ਹੈ। ਜਿਹੜੇ ਬੰਦੇ 'ਚ ਹਉਮੈ ਬੋਲਦੀ ਨਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ, ਉਹਨੂੰ ਗੁਰੂ ਗ੍ਰੰਥ ਸਾਹਿਬ ਕਦੇ ਲਾਗੇ ਨਹੀਂ ਬਿਠਾਉਂਦੇ। ਮੇਰੇ ਪਾਤਸ਼ਾਹ ਕਹਿੰਦੇ ਨੰਦ ਲਾਲ ਤੇਰੇ ਦਿਲ 'ਚ ਮੈਲ ਆ। ਕਹਿੰਦਾ ਮਹਾਰਾਜ ਫਿਰ ਥੋੜ੍ਹੀ ਜਿਹੀ ਕਿਰਪਾ ਕਰ ਦਿਓ ਕਿਤੇ ਕੁ ਤਾਈਂ। ਮਹਾਰਾਜ ਕਹਿੰਦੇ ਕਿਰਪਾ ਕਰ ਦਾਂਗੇ, ਭਾਂਡੇ ਮਾਂਜੇਗਾ? ਆਖੋ ਸਤਨਾਮ। ਅੱਜ ਮਾਫੀ ਦੇ ਦਿਓ, ਤੁਸੀਂ ਕਿੰਨੇ ਸੁਲਝੇ ਬੈਠੇ ਹੋ, ਕਿਹੜਾ ਵਿਦਵਾਨ ਹੈ। ਅੱਜ ਵੀ ਭਾਵਨਾ ਵਾਲੇ katha ਕੀਰਤਨੀਏ ਦੋ ਘੰਟੇ ਭਾਂਡੇ ਮਾਂਜਦੇ, ਆਖੋ ਸਤਨਾਮ। ਇੱਥੋਂ ਤੱਕ ਕਿ ਹਰ ਸਾਲ ਗਿਆਨੀ ਪਿੰਦਰਪਾਲ ਜੀ ਭਾਂਡੇ ਮਾਂਜਦੇ ਗੁਰੂ ਰਾਮਦਾਸ ਦੇ ਘਰ ਦੇ, ਆਖੋ ਸਤਨਾਮ। ਇਹਨਾਂ ਸੇਵਾ 'ਚ ਬਹੁਤ ਕੁਝ ਮਿਲਦਾ ਏ। ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ, ਉਹ ਖਡੂਰ ਸਾਹਿਬ ਗਏ ਤੇ ਗੁਰੂ ਅੰਗਦ ਸਾਹਿਬ ਦੇ ਨਾਲ ਕੁੜਮਾਚਾਰੀ ਦਾ ਰਿਸ਼ਤਾ ਏ, ਕਿਉਂਕਿ ਸਤਿਗੁਰਾਂ ਦੇ ਭਰਾਤਾ ਮਾਣਕ ਚੰਦ ਜੀ ਉਹਨਾਂ ਦੇ ਸੁਪੁੱਤਰ ਦੇ ਨਾਲ ਮਹਾਰਾਜ ਦੀ ਬੇਟੀ ਵਿਆਹੀ ਹੈ। ਤੇ ਅਗਲੇ ਪਾਸਿਓਂ ਪਤਾ ਲੱਗਾ ਮੇਰੇ ਕੁੜਮਾਚਾਰੀ ਚੋਂ ਵੱਡੇ ਆਏ ਨੇ। ਧੰਨ ਗੁਰੂ ਅੰਗਦ ਸਾਹਿਬ ਜੀ ਇੱਕ ਥਾਲੀ ਦੇ ਵਿੱਚ ਰੁ-, ਰੁਮਾਲ, ਜਿਹਨੂੰ ਆਪਾਂ ਲੋਈ ਕਹਿੰਦੇ ਆ, ਉੱਤੇ ਕੁਝ ਪੈਸੇ ਲੈ ਕੇ ਮੇਰੇ ਪਾਤਸ਼ਾਹ ਮਹਾਰਾਜ ਦਾ ਸਤਿਕਾਰ ਕਰਨ ਆਏ। ਤੇ ਚਿੱਟਾ ਦਾੜਾ, ਸੱਠ ਸਾਲ ਦੇ ਕਰੀਬ ਕਰੀਬ ਉਮਰ ਹੋ ਗਈ ਹਜ਼ੂਰ ਦੀ। ਅੱਖਾਂ ਬੰਦ ਕਰਕੇ ਵੇਖਿਓ ਬੈਠੇ ਕਿੱਥੇ ਆਪਾਂ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਦੇ ਨੇਤਰ ਭਿੱਜ ਤੁਰੇ। ਜਦੋਂ ਉਹਨਾਂ ਨੇ ਲੋਈ ਤੇ ਬਸਤਰ ਫੜਾ ਕੇ ਮਿਲਣੀ ਕੀਤੀ, ਬਾਬਾ ਜੀ ਗਲੇ ਨਹੀਂ, ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ ਪੈ ਗਏ, ਆਖੋ ਸਤਨਾਮ। ਚੁੱਕ ਕੇ ਚਰਨਾਂ ਦੇ ਵਿੱਚੋਂ ਛਾਤੀ ਨਾਲ ਲਾ ਕੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ, ਪੁਰਖਾ ਇਹ ਕੀ ਕਰਦਾ ਏ, ਤੇਰੀ ਜਗ੍ਹਾ ਇੱਥੇ ਨਹੀਂ ਇੱਥੇ ਹੈ। ਕਹਿੰਦੇ ਬਾਬਾ ਇੱਥੇ ਲੱਗਣਾ ਚਾਹੁੰਦਾ ਏ, ਫਿਰ ਇੱਕ ਕਿਰਪਾ ਕਰ, ਮੈਨੂੰ ਕੱਪੜੇ ਨਹੀਂ ਚਾਹੀਦੇ, ਮੈਨੂੰ ਉਹ ਕੱਪੜਾ ਦੇ ਜਿਹੜਾ ਮੇਰੇ ਪਾਪ ਢੱਕ ਲੇ। ਮਹਾਰਾਜ ਕਹਿੰਦੇ ਉਹ ਕੱਪੜੇ ਦਾ ਨਾਂ ਕੀ ਹੈ? ਕਹਿੰਦੇ ਜਿਹੜਾ ਗੁਰੂ ਨਾਨਕ ਸਾਹਿਬ ਦੇ ਹੱਟ ਤੋਂ ਮਿਲਦਾ, ਆਖੋ ਸਤਨਾਮ, ਕਿਰਪਾ ਦਾ ਕੱਪੜਾ। ਦੂਜਾ ਫਿਰ ਬਾਬਾ ਜੀ ਮੈਨੂੰ ਧੰਨ ਹੀ ਦੇਣਾ ਏ, ਇਹ ਪੈਸੇ ਨਾ ਦੇਈਂ, ਕਿਉਂਕਿ ਜਦੋਂ ਮੌਤ ਆਉਂਦੀ ਲੋਕੀ ਜੇਬਾਂ ਚੋਂ ਕੱਢ ਲੈਂਦੇ ਐ, ਮੈਨੂੰ ਉਹ ਧੰਨ ਦੇ ਦੇ ਜਿਹੜਾ ਮੜੀਆਂ ਤੋਂ ਬਾਅਦ ਵੀ ਨਾਲ ਜਾਵੇ, ਆਖੋ ਸਤਨਾਮ। ਉਹ ਸੇਵਾ ਤੇ ਸਿਮਰਨ ਮਿਲਿਆ।
ਸਿਰਪਾਓ ਦੀ ਦਾਤ ਮਿਲੀ ਹੈ। ਇਤਿਹਾਸ ਵੱਡਿਆਂ ਦੇ ਵੱਡੇ ਨੇ। ਉਸ ਦਿਨ ਤੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਲੰਗਰ 'ਚ ਗਏ। ਮਾਤਾ ਖੀਵੀ ਜੀ, ਭਾਈ ਕਿਦਾਰੀ ਜੀ, ਭਾਈ ਜੋਧ ਜੀ ਬੈਠੇ। ਮਾਂ ਹੀ ਆਖਿਆ, ਸਤਿਗੁਰੂ ਵੱਡੇ ਸੀ, ਕਹਿੰਦੇ ਮੈਨੂੰ ਸੇਵਾ ਦੇ ਦਿਓ। ਤੇ ਮਾਤਾ ਜੀ ਕਹਿਣ ਲੱਗੇ, ਤੁਸੀਂ ਬਜ਼ੁਰਗ ਹੋ, ਕੋਈ ਸੌਖੀ ਸੇਵਾ ਵੇਖ ਲਓ। ਤੇ ਹਜ਼ੂਰ ਕਹਿੰਦੇ, ਮਾਂ ਸਰੀਰ ਹੀ ਬਜ਼ੁਰਗ ਆ, ਮੇਰਾ ਪਿਆਰ ਤਾਂ ਨਹੀਂ ਨਾ ਬਜ਼ੁਰਗ। ਆਖੋ ਸਤਨਾਮ। ਮੈਨੂੰ ਮਹਾਰਾਜ ਦੇ ਬਸਤਰਾਂ ਦੀ ਸੇਵਾ ਦਿਓ ਤੇ ਨਾਲ ਹੀ ਮੈਨੂੰ ਮਹਾਰਾਜ ਸਾਹਿਬ ਦੇ ਇਸ਼ਨਾਨ ਦੀ। ਬਾਰਾਂ ਸਾਲ ਇਸ ਦਰਿਆ ਦੇ ਉੱਤੋਂ ਜਪੁਜੀ ਸਾਹਿਬ ਦਾ ਪਾਠ ਸ਼ੁਰੂ ਕਰ ਲੈਣਾ ਤੇ ਭਾਵਨਾ ਬਣਾ ਕੇ ਜੋੜਾ ਲਾਹ ਕੇ ਜਾਣਾ। ਅੱਜ ਵਰਗੇ ਵਿਦਵਾਨ ਹੁੰਦੇ ਤੇ ਉਹਨਾਂ ਕਹਿਣਾ ਖਡੂਰ ਸਾਹਿਬ ਪਾਣੀ ਮੁੱਕ ਗਿਆ ਸੀ। ਆਖੋ ਸਤਨਾਮ। ਇੱਕ ਪਿਆਰ ਸੀ, ਨਿਰਮਲ ਜਲ ਲੈ ਕੇ ਜਾਣਾ। ਬਾਰਾਂ ਸਾਲਾਂ ਬਾਅਦ ਜਦੋਂ ਫਲ ਪੱਕਦਾ ਏ ਨਾ, ਉਹ ਫਲ ਧਰਤੀ ਤੇ ਡਿੱਗਦਾ ਏ। ਜਦੋਂ ਫਲ ਪੱਕਿਆ, ਧੰਨ ਮੇਰੇ ਪਾਤਸ਼ਾਹ ਡਿੱਗੇ। ਉੱਥੇ ਇੱਕ ਜਲਾਹੀ ਬੋਲੀ, ਕਹਿੰਦੀ ਜੇ ਅਮਰੂ ਬੇਨਵਾ ਹੋਗਾ, ਭਟਕਤਾ ਫਿਰਤਾ ਹੈ ਨਾ ਚੈਨ ਕਰਤਾ ਹੈ, ਗਵਾਰਾ ਹੋ ਤੋ ਐਸਾ ਹੋ। ਮਹਾਰਾਜ ਕਹਿੰਦੇ ਰੇ ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇ, ਪਾਗਲ ਹੋ ਗਈ ਉਸੀ ਕਦਲ। ਕਹਿੰਦੇ ਕਮਲੀਏ, ਇਸੇ ਗੱਲ ਤੋਂ ਤੇ ਮੈਂ ਘਰੋਂ ਆਇਆ ਸੀ, ਮੈਨੂੰ ਕਿਸੇ ਨੇ ਆਖਿਆ ਤੂੰ ਨਿਗੁਰਾ ਏ, ਅੱਜ ਤਾਂ ਨਾ ਇਦਾਂ ਕਹਿ ਕਮਲੀਏ, ਮੈਂ ਤੇ ਗੁਰੂ ਵਾਲਾ ਹੋ ਗਿਆ। ਆਖੋ ਸਤਨਾਮ। ਬਸ ਮਹਾਰਾਜ ਨੇ ਦਿਨੇ ਪੁੱਛਿਆ, ਕਹਿੰਦੇ ਜੀ ਮੈਨੂੰ ਜੋ ਮਰਜ਼ੀ ਕਹਿ ਲੈਂਦੀ, ਇਹਨੇ ਕਿਹਾ ਤੂੰ ਨਿਥਾਵਾਂ ਏ, ਮੈਂ ਕਿਹਾ ਕਮਲੀਏ ਮੈਨੂੰ ਥਾਂ ਮਿਲ ਗਈ ਏ, ਕਮਲੀ ਹੋ ਗਈ। ਆਖੋ ਸਤਨਾਮ।